ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜੀ ਪੁਸਤਕ ਤਿਆਰ ਕੀਤੀ ਗਈ ਹੈ, ਉਹਦੇ ਬੇਟਾ ਇੱਕੀ ਨੰਬਰ ਪੈਰੇ ਤੇ, ਭਾਵ ਆਪਾਂ ਛੇਵੇਂ ਸੈੱਟ ਦੇ ਪਹਿਲੇ ਪੈਰੇ ਦੇ ਉੱਤੇ ਪਹੁੰਚ ਗਏ ਹਾਂ ਬੇਟਾ। ਕੁੱਲ ਵੀਹ ਸੈੱਟ ਆ ਜਿਹੜੇ ਬਣਾਏ ਗਏ ਆ, ਆਪਾਂ ਛੇਵੇਂ ਸੈੱਟ ਤੇ ਪਹੁੰਚੇ ਹਾਂ। ਤਾਂ ਪਹਿਲਾ ਪੈਰਾ ਆਪਾਂ ਪੜ੍ਹਦੇ ਹਾਂ। ਕਹਿੰਦਾ, ਝਾਰਖੰਡ ਵਿੱਚ ਨਕਸਲਵਾਦ ਇੱਕ ਗੰਭੀਰ ਸਮੱਸਿਆ ਹੈ। ਨਕਸਲਵਾਦ ਬੇਟਾ, ਇਹ ਕੁਛ ਉਸ ਇਲਾਕੇ ਦੇ ਲੋਕ ਆ ਜਿਹੜੇ ਕਿ ਸਿਸਟਮ ਨੂੰ ਮੰਨਦੇ ਨਹੀਂ, ਠੀਕ ਹੈ ਬੇਟਾ, ਸਿਸਟਮ ਦਾ ਵਿਰੋਧ ਕਰਦੇ ਆ, ਤਾਂ ਉਹ ਉਹਨਾਂ ਦੀਆਂ ਕੋਈ ਆਪਣੀਆਂ ਸਮੱਸਿਆਵਾਂ ਹੈਗੀਆਂ ਆ। ਕਹਿੰਦਾ, ਸੂਬੇ ਦੇ ਕਈ ਇਲਾਕਿਆਂ ਵਿੱਚ ਨਕਸਲੀ ਰਾਜ ਕਰਦੇ ਹਨ। ਤਾਂ ਇਹ ਨਕਸਲਾਈਟ ਲੋਕ ਆ ਜਿਹੜੇ ਸਿਸਟਮ ਨੂੰ ਨਹੀਂ ਮੰਨਦੇ, ਉਹ ਰਾਜ ਕਰਦੇ ਆ। ਉਸ ਦੇ ਇੱਕ ਸੱਦੇ ਤੇ ਸਾਰਾ ਰਾਜ ਠੱਪ ਹੋ ਜਾਂਦਾ ਹੈ। ਕਿਹੜਾ ਰਾਜ ਹੈ ਇਹ? ਝਾਰਖੰਡ। ਤਾਂ ਉੱਥੇ ਨਕਸਲਵਾਦੀ ਲੋਕ ਆ ਜਿਹੜੇ ਉਹ ਰਹਿੰਦੇ ਆ, ਠੀਕ ਹੈ। ਇੰਜ ਲੱਗਦਾ ਹੈ ਕਿ ਪੁਲਿਸ ਬੇਵੱਸ ਹੋ ਗਈ ਹੈ। ਉਹਨਾਂ ਦਾ ਬੇਟਾ ਇੰਨਾ ਦਬਦਬਾ ਵੀ ਪੁਲਿਸ ਵੀ ਬੇਵੱਸ ਹੋ ਜਾਂਦੀ ਹੈ, ਇੰਨੀ ਉਹਨਾਂ ਦੀ ਚੱਲਦੀ ਹੈ। ਲਗਭਗ ਪੰਤਾਲੀ ਕੱਟੜ ਨਕਸਲੀਆਂ ਦੀ ਪਛਾਣ ਕੀਤੀ ਗਈ ਹੈ ਜੋ ਆਪਣੇ ਕਮਾਂਡਰ ਦੇ ਹੁਕਮ ਤੇ ਕੁਝ ਵੀ ਕਰਦੇ ਹਨ, ਠੀਕ ਹੈ। ਅੱਗੇ ਕਹਿੰਦਾ ਪਿਆ, ਸੂਬੇ ਵਿੱਚ ਪੂਰੀ ਪ੍ਰਣਾਲੀ ਨੂੰ ਚੁਣੌਤੀ ਦੇਣ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਹਨ। ਤਾਂ ਸੂਬੇ ਦੇ ਵਿੱਚ ਸਾਰੀ ਪ੍ਰਣਾਲੀ, ਸਾਰੇ ਸਿਸਟਮ ਨੂੰ ਚੁਣੌਤੀ ਦਿੰਦੇ ਆ ਬੇਟਾ ਇਹ ਨਕਸਲਾਈਟ ਲੋਕ ਆ ਜਿਹੜੇ, ਠੀਕ ਹੈ। ਝਾਰਖੰਡ ਦੇ ਉਦਯੋਗਿਕ ਸ਼ਹਿਰ ਜਮਸ਼ੇਦਪੁਰ, ਬੋਕਾਰੋ, ਲੋਹਾ ਸ਼ਹਿਰ ਚਾਈਬਾਸਾ, ਕੋਲਾ ਉਤਪਾਦਕ ਜ਼ਿਲ੍ਹੇ ਧੰਨਬਾਦ, ਰਾਮਗੜ੍ਹ, ਹਜ਼ਾਰੀਬਾਗ, ਗਿਰੀਡੀਹ, ਲਾਤੇਹਾਰ ਤੋਂ ਇਲਾਵਾ ਗੜਵਾ, ਪਲਾਮੂ ਮੀਕਾ ਲਈ ਮਸ਼ਹੂਰ ਕੋਡਰਮਾ, ਬਾਕਸਾਈਟ ਲਈ ਮਸ਼ਹੂਰ ਲੋਹਰਦਗਾ ਨਕਸਲੀਆਂ ਦੇ ਪ੍ਰਭਾਵ ਹੇਠ ਹਨ। ਠੀਕ ਹੈ ਬੇਟਾ, ਉੱਥੇ ਨਕਸਲਾਈਟ ਲੋਕਾਂ ਦੇ ਪ੍ਰਭਾਵ ਹੇਠ ਹੈ ਜਿਹੜੇ ਸਿਸਟਮ ਨੂੰ ਮੰਨਦੇ ਨਹੀਂ। ਆਪਣਾ ਪ੍ਰਭਾਵ ਸਥਾਪਿਤ ਕਰਨ ਲਈ ਨਕਸਲੀਆਂ ਨੇ ਪਿੰਡ ਵਾਸੀਆਂ ਨੂੰ ਢਾਲ ਵਜੋਂ ਵਰਤਿਆ ਹੈ ਅਤੇ ਆਪਣੀ ਘੁਸਪੈਠ ਨੂੰ ਮਜ਼ਬੂਤ ਕਰ ਰਹੇ ਹਨ। ਤਾਂ ਬੇਟਾ, ਇਹ ਲੋਕ ਸਿਸਟਮ ਨੂੰ ਮੰਨਦੇ ਨਹੀਂ, ਇਹ ਕਹਿੰਦੇ ਆ ਵੀ ਸਾਡੇ ਨਾਲ ਅਨਿਆਂ ਹੋ ਰਿਹਾ, ਉਹਨੂੰ ਦੂਰ ਕਰਨ ਲਈ ਇਹਨਾਂ ਨੇ ਇਹ ਜਿਹੜਾ ਸਰਕਾਰ ਦਾ ਵਿਰੋਧ ਕਰਦੇ ਆ ਇਹ ਲੋਕ। ਬਸ ਬੇਟਾ, ਤੁਹਾਡੇ ਲਈ ਇੰਨਾ ਕੁ ਜਾਣਨਾ ਹੀ ਜ਼ਰੂਰੀ ਹੈ। ਅੱਗੇ ਹੈਗਾ ਬੇਟਾ, ਇਹਦਾ ਪਹਿਲਾ ਸਵਾਲ ਆ, ਝਾਰਖੰਡ ਦੀ ਰਾਜਧਾਨੀ ਹੈ। ਤਾਂ ਬੇਟਾ, ਝਾਰਖੰਡ ਦੀ ਰਾਜਧਾਨੀ ਜਿਹੜੀ ਕਿ ਇਹਦੇ ਵਿੱਚ ਕਲੀਅਰ ਨਹੀਂ ਕੀਤੀ, ਇਹ ਤੁਸੀਂ ਚੇਤੇ ਰੱਖਣਾ, ਰਾਂਚੀ ਹੈ ਬੇਟਾ, ਕਿਉਂਕਿ ਪੈਰਾ ਕਿਤੋਂ ਵੀ ਪਾ ਸਕਦਾ, ਆਲ ਇੰਡੀਆ ਲੈਵਲ ਦੇ ਉੱਤੇ ਬੇਟਾ ਇਹ ਪੇਪਰ ਹੁੰਦਾ ਹੈ, ਠੀਕ ਹੈ। ਅੱਗੇ ਬੇਟਾ ਅਗਲਾ ਸਵਾਲ ਆ, ਕਹਿੰਦਾ ਝਾਰਖੰਡ ਵਿੱਚ ਕਿਹੜੀ ਸਮੱਸਿਆ ਨੇ ਸਭ ਤੋਂ ਭਿਆਨਕ ਰੂਪ ਧਾਰਨ ਕੀਤਾ? ਨਕਸਲੀ ਸਮੱਸਿਆ, ਅੱਤਵਾਦੀ ਸਮੱਸਿਆ, ਭੁੱਖ ਦੀ ਸਮੱਸਿਆ, ਉਲਫਾ ਸਮੱਸਿਆ। ਤਾਂ ਬੇਟਾ ਆਹ ਨਕਸਲੀ ਸਮੱਸਿਆ ਆ, ਠੀਕ ਹੈ ਬੇਟਾ, ਆਪਾਂ ਪੜ੍ਹਿਆ ਇਹਦੇ ਵਿੱਚ।
ਅੱਗੇ ਆ ਗਿਆ ਬੇਟਾ, ਕੀ ਕਹਿੰਦਾ ਪਿਆ? ਕਹਿੰਦਾ ਲਗਭਗ ਪੰਤਾਲੀ ਪ੍ਰਤੀਸ਼ਤ ਨਕਸਲੀ ਕੀ ਕਰਦੇ ਹਨ? ਕਿਸੇ ਦੀ ਨਹੀਂ ਸੁਣਦੇ, ਕਮਾਂਡਰ ਦੇ ਅਨੁਸਾਰ ਕੰਮ ਕਰਦੇ ਹਨ, ਕਮਾਂਡਰ ਦੇ ਅਨੁਸਾਰ ਕੰਮ ਨਹੀਂ ਕਰਦੇ, ਸਵੈ ਰੁਜ਼ਗਾਰ ਕਰਦੇ ਹਨ। ਤਾਂ ਬੇਟਾ ਆਪਣੇ ਕਮਾਂਡਰ ਦੇ ਅਨੁਸਾਰ ਹੀ ਹੈ ਜਿਹੜਾ ਇਹ ਕੰਮ ਕਰਦੇ। ਆਪਾਂ ਪੈਰੇ ਦੇ ਵਿੱਚ ਪੜ੍ਹਿਆ ਆ, ਕਮਾਂਡਰ ਦੀ ਗੱਲ ਮੰਨਦੇ ਆ। ਝਾਰਖੰਡ ਦਾ ਲੋਹੇ ਦਾ ਸ਼ਹਿਰ ਕਿਸ ਖੇਤਰ ਵਿੱਚ ਸਥਿਤ ਹੈ? ਤਾਂ ਆਪਾਂ ਬੇਟਾ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਵੀ ਲੋਹ ਲੋਹਾ ਖੇਤਰ ਹੈ ਜਿਹੜਾ, ਉਹ ਚਾਈਬਾਸਾ ਹੈਗਾ ਆ, ਠੀਕ ਹੈ। ਇਦੂ ਬਾਅਦ ਦੇ ਵਿੱਚ ਬੇਟਾ ਇਸ ਪੈਰੇ ਦਾ ਆਖਰੀ ਸਵਾਲ ਆ, ਕਹਿੰਦਾ ਨਕਸਲੀਆਂ ਨੇ ਆਪਣਾ ਪ੍ਰਭਾਵ ਸਥਾਪਿਤ ਕਰਨ ਲਈ ਕਿਸ ਨੂੰ ਆਪਣੀ ਢਾਲ ਵਜੋਂ ਵਰਤਿਆ ਹੈ? ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ, ਪਿੰਡ ਵਾਸੀਆਂ ਨੂੰ ਆਪਣੀ ਢਾਲ ਵਜੋਂ ਵਰਤਦੇ ਆ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਆਖਰੀ ਸਵਾਲ। ਕਿਸੇ ਵੇਲੇ, ਕਿਉਂਕਿ ਬੇਟਾ ਇਹ ਆਲ ਇੰਡੀਆ ਲੈਵਲ ਤੇ ਪੇਪਰ ਹੁੰਦਾ ਆ, ਪੈਰਾ ਦੂਜੀ ਜਗ੍ਹਾ ਤੋਂ ਵੀ ਆ ਜਾਂਦਾ ਆ, ਠੀਕ ਹੈ। ਤੇ ਇਸ ਕਰਕੇ ਬੇਟਾ ਮਤਲਬ ਜੇਕਰ ਕੋਈ ਪੇਪਰ ਔਖਾ ਆਉਂਦਾ ਤਾਂ ਉਹ ਸਾਰਿਆਂ ਦੇ ਲਈ ਹੀ ਔਖਾ ਹੈਗਾ ਆ। ਪੇਪਰ ਦੇ ਵਿੱਚ ਘਬਰਾਉਣਾ ਨਹੀਂ, ਤੁਸੀਂ ਆਪਣੀ ਸੂਝ-ਬੂਝ ਦੇ ਨਾਲ ਆ ਜਿਹੜੇ ਉੱਥੇ ਜਵਾਬ ਦੇਣੇ ਹੁੰਦੇ ਆ। ਸੋ ਬੇਟਾ ਇਹ ਸੀਗਾ ਇਹਦਾ ਪੈਰਾ, ਛੇਵੇਂ ਸੈੱਟ ਦਾ ਪਹਿਲਾ ਪੈਰਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।